Samana Sadar police ਦੀ ਮਵੀ ਕਲਾ ਪੁਲਿਸ ਚੌਂਕੀ ਵੱਲੋਂ ਇੱਕ ਲੜਾਈ ਝਗੜੇ ਕੇ ਮਾਮਲੇ ਵਿੱਚ ਇੱਕ ਨੌਜਵਾਨ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਸੀ, ਜਿਸ ਕੀ ਉਮਰ ਪਹਿਲਾਂ ਘੱਟ ਸੀ। ਉਸ ਨੂੰ ਲੁਧਿ- ਉਸਕੀ ਹੁਣ ਅਠਾਰਾਂ ਸਾਲ ਉਮਰ ਪੂਰੀ ਹੋਣ ਦੇ ਬਾਅਦ ਲੁਧਿਆਣਾ ਦੀ ਬਾਲ ਸੁਧਾਰ ਘਰ ਤੋਂ ਲਿਆ ਕੇ ਮੁੜ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਕਿ ਸਮਾਣਾ ਕੀ ਮਾਨਯੋਗ ਅਦਾਲਤ ਨੇ ਉਸ ਕਥਿਤ ਨੌਜਵਾਨ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਹੈ।
ਇਹ ਨਾ ਦੋਸ਼ੀ ਦਾ ਪਹਿਲਾਂ ਪੁਰਾਣਾ ਇੱਕ ਮੁਕੱਦਮਾ ਹੈ ਜੀ ਇਹਦਾ, ਜਿੱਥੇ ਇਹਨੂੰ ਗ੍ਰਿਫਤਾਰ ਕਰਕੇ ਪਹਿਲਾਂ ਜਮਲੈਲ ਜੇਲ੍ਹ ਛੱਡਿਆ ਗਿਆ ਸੀ ਉਹਦੀ ਉਮਰ ਘੱਟ ਹੋਣ ਕਰਕੇ। ਜਿਹਦੀ ਇਹਦੀ ਉਮਰ ਪੂਰੀ ਹੈ ਇੱਕੀ ਸਾਲ, ਇਹਨੂੰ ਅੱਜ ਜਮਲੈਲ ਕੋਰਟ ਤੋਂ ਲੁਧਿਆਣੇ ਤੋਂ ਲਿਆ ਕੇ ਮਾਨਯੋਗ ਅਦਾਲਤ ਤੇ ਪੇਸ਼ ਕਰਕੇ ਇਹਨੂੰ ਪਟਿਆਲਾ ਜੇਲ੍ਹ ਛੱਡਿਆ ਜਾਊਗਾ। ਮਾਮਲਾ ਇਹ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਸੀ ਪੁਰਾਣਾ। ਨਹੀਂ, ਦੋ ਦੋਸ਼ੀ ਹੋਰ ਨੇ ਨਾਲ ਇਹਦੇ।
ਅੱਛਾ।
ਉਹ ਇਹਨੂੰ ਅਰੈਸਟ ਕਰ ਲਿਆ ਸੀ, ਇਹਨੂੰ ਅਰੈਸਟ ਕਰਕੇ ਪਹਿਲਾਂ ਉਧਰ ਛੱਡਿਆ ਸੀ, ਦੁਬਾਰਾ ਜਮਲੈਲ ਤੋਂ ਲਿਆ ਕੇ ਮਾਨਯੋਗ ਅਦਾਲਤ ਤੇ ਪੇਸ਼ ਕਰਕੇ ਪਟਿਆਲਾ ਜੇਲ੍ਹ ਛੱਡਿਆ ਜਾਊਗਾ। ਨਹੀਂ, ਉਸ ਮਾਨਯੋਗ ਹੁਕਮ ਦੇ ਅਨੁਸਾਰ ਹਾਂਜੀ ਲੈ ਕੇ ਜਾ ਰਹੇ ਹਾਂ ਕੋਰਟ, ਜੇਲ੍ਹ ਭੇਜਾਂਗੇ।
ਜੇਲ੍ਹ ਭੇਜ ਰਹੇ ਹੋ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.